ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਜਥੇਬੰਦੀਆਂ ਨੂੰ ਮੈਂ ਬਹੁਤ ਵਾਰੀ ਚੈਲੰਜ ਕਰਕੇ ਇਹ ਸ਼ਬਦ ਵਰਤੇ ਨੇ ਕਿ ਇਹ ਬਹੁਤ ਵੱਡਾ ਮਾਫੀਆ ਹੈ। ਪੰਜਾਬ ਦੇ ਕਿਸਾਨਾਂ ਨੂੰ ਇਹਨਾਂ ਨੇ ਬਹੁਤ ਵਾਰੀ ਗੁੰਮਰਾਹ ਕੀਤਾ ਹੈ। ਕਿਸਾਨੀ ਅੰਦੋਲਨ 2021 ਦੇ ਵਿੱਚ ਜਿਹੜਾ ਸ਼ੁਰੂ ਹੁੰਦਾ ਹੈ, 19 ਦੇ ਲਾਸਟ ਵਿੱਚ, ਉਸ ਅੰਦੋਲਨ ਦੇ ਵਿੱਚ ਇਹਨਾਂ ਨੇ 1% ਵੀ ਕੋਈ ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਕੀਤੀ। ਕਿਤੇ ਝਾੜੂ ਸਰਕਾਰ ਦੇ ਚਮਚੇ ਬਣ ਗਏ, ਕਿਤੇ ਕਾਂਗਰਸ ਦੇ ਬਣ ਗਏ, ਕਿਤੇ ਅਕਾਲੀਆਂ ਦੇ ਬਣ ਗਏ। ਇਹਨਾਂ ਦਾ ਇਹ ਪ੍ਰੋਪਗੈਂਡਾ ਰਿਹਾ। ਅੱਜ ਮੈਂ ਜਿਹੜੀ ਗੱਲ ਕਰਨੀ ਹੈ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ, ਇਹ ਜਥੇਬੰਦੀਆਂ ਵਾਲੇ ਅੱਜ ਬੈਠੇ ਨੇ। ਕੇਵਲ ਦੋ ਜਥੇਬੰਦੀਆਂ ਨੇ, ਇੱਕ jagjitsinghdallewal ਤੇ ਦੂਜਾ sarwansinghpandher। ਇਹਨਾਂ ਤੇ ਬਹੁਤ ਵੱਡੇ ਸਵਾਲ ਉੱਠਦੇ ਨੇ। ਇਹਨਾਂ ਦਾ ਪ੍ਰੋਪਗੈਂਡਾ ਇਹ ਹੈ, ਜਿਹੜਾ ਕਿਸਾਨਾਂ ਨੂੰ ਗੁੰਮਰਾਹ ਕਰਕੇ ਇਹ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਬੈਠੇ ਨੇ ਕਿ MSP ਸਰਕਾਰ ਦੇਵੇ। ਤਕਰੀਬਨ ਪੰਜਾਬ ਦੇ ਲੋਕਾਂ ਨੂੰ ਇਹ ਪਤਾ ਹੈ ਕਿ ਜਿਹੜੀ MSP ਹੈ, ਗਰੰਟੀ ਤੌਰ ਤੇ ਸਰਕਾਰ ਨੇ ਇਹਨਾਂ ਨੂੰ ਦੇ ਦਿੱਤੀ ਹੈ। ਔਰ ਹੁਣ ਜਿਹੜਾ ਇਹਨਾਂ ਦਾ ਮੋਟਿਵ ਹੈਗਾ ਸ਼ੰਭੂ ਬਾਰਡਰ ਤੇ ਬੈਠਣ ਦਾ ਤੇ ਖਨੌਰੀ ਬਾਰਡਰ ਤੇ ਬੈਠਣ ਦਾ, ਹਰਿਆਣਾ ਦੇ ਵਿੱਚ ਇਲੈਕਸ਼ਨ ਹੋਣੀਆਂ, ਵੋਟਾਂ ਪੈਣੀਆਂ ਨੇ, ਤੇ ਇਹ ਹਰਾਮਖੋਰ rahulgandhi ਦੇ ਨਾਲ ਮੀਟਿੰਗ ਕਰਕੇ ਆਏ ਨੇ। ਤੇ ਮਤਲਬ ਇਹ ਹੈ ਕਿ ਕਾਂਗਰਸ ਦੀ ਸਪੋਰਟ ਵਾਸਤੇ ਇਹ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਬੈਠੇ ਆ। ਕਰੋੜਾਂ ਰੁਪਈਆ ਇਹ ਪਾਰਟੀਆਂ ਦੇ ਕੋਲੋਂ ਫੰਡ ਲੈਂਦੇ ਨੇ, ਸਮਝੌਤਾ ਕਰਕੇ ਉਸ ਪਾਰਟੀ ਦੇ ਤਲਵੇ ਚੱਟਦੇ ਨੇ। ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਮੁੱਦਾ ਉਹ ਪਾਣੀਆਂ ਦਾ ਮੁੱਦਾ ਹੈ, ਇੱਥੇ ਨਸ਼ਿਆਂ ਦਾ ਮੁੱਦਾ ਹੈ। ਬਹੁਤ ਕੁਝ ਪੰਜਾਬ ਦੇ ਵਿੱਚ ਹਲਚਲ ਹੋਈ ਹੈ, ਨੁਕਸਾਨ ਹੋਇਆ। ਇਹ ਜਦੋਂ ਵੀ ਸੋਚਦੇ ਨੇ ਆਪਣੇ ਫਾਇਦੇ ਲਈ ਸੋਚਦੇ ਨੇ। ਹੁਣ ਇਹਨਾਂ ਨੂੰ ਪਤਾ ਹੈ ਕਿ ਇਲੈਕਸ਼ਨ ਹੋਣੀ ਹੈ, ਕਾਂਗਰਸ ਪਾਰਟੀ ਦੇ ਕੋਲੋਂ, rahulgandhi ਦੇ ਕੋਲੋਂ ਕਰੋੜਾਂ ਰੁਪਈਆ ਲੈਣਾ ਇਹਨਾਂ ਨੇ, ਕੁਝ ਲੈ ਲਿਆ ਹੋਣਾ, ਕੁਝ ਲੈ ਲੈਣਾ ਬਾਅਦ ਦੇ ਵਿੱਚ। ਤੇ ਜਦੋਂ ਇਹਨਾਂ ਨੂੰ ਕੋਈ ਬੰਦਾ ਸਵਾਲ ਕਰਦਾ ਹੈ, ਉਦੋਂ ਇੱਕ ਵੀ ਜਵਾਬ ਇਹ ਦਿੰਦੇ ਨਹੀਂ ਵੀ ਜਦੋਂ MSP ਦਾ ਮੁੱਦਾ ਹੀ ਖਤਮ ਹੈ, ਕੇਂਦਰ ਸਰਕਾਰ ਨੇ, ਭਾਰਤ ਸਰਕਾਰ ਨੇ MSP ਗਰੰਟੀ ਤੌਰ ਤੇ ਦੇ ਦਿੱਤੀ ਹੈ, ਹੁਣ ਤੁਹਾਡਾ ਸ਼ੰਭੂ ਬਾਰਡਰ ਤੇ ਬੈਠਣਾ ਤੇ ਜਾਂ ਖਨੌਰੀ ਬਾਰਡਰ ਤੇ ਬੈਠਣਾ ਮਤਲਬ ਕੀ ਹੈ? ਸਿੱਧੇ ਤੌਰ ਤੇ ਲੋਕਾਂ ਨੂੰ ਪਤਾ ਹੈ, ਮੀਡੀਆ ਦੇ ਵਿੱਚ ਇਹ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਇਹ ਦਲਾਲ ਬਣ ਕੇ ਕੰਮ ਕਰਦੇ ਨੇ। ਜਿੰਨਾ ਪੰਜਾਬ ਨੂੰ ਬਰਬਾਦ ਇਹਨਾਂ ਕਿਸਾਨ ਜਥੇਬੰਦੀਆਂ ਨੇ ਕੀਤਾ ਹੈ, ਮੈਂ ਕਹਿੰਦਾ ਕੋਈ ਕਰ ਹੀ ਨਹੀਂ ਸਕਦਾ।
ਜਦੋਂ ਵੀ ਇਹਨਾਂ ਦੀ ਸਟੇਟਮੈਂਟ ਆਉਂਦੀ ਹੈ, ਉਦੋਂ ਹੀ ਕਹਿਣਗੇ MSP ਦਿਓ। ਜਿਹੜੇ ਪੰਜਾਬ ਦੇ ਕਿਸਾਨ ਦਿੱਲੀ ਧਰਨੇ ਦੇ ਵਿੱਚ ਮੌਤ ਹੋਈ ਹੈ ਜਾਂ ਸ਼ਹੀਦ ਕਿਹਾ ਜਾਂਦਾ, ਉਹਨਾਂ ਦਾ ਮੁਆਵਜ਼ਾ ਮੰਗਣਗੇ, ਨੌਕਰੀ ਮੰਗਣਗੇ, ਕਿਉਂਕਿ ਦਲਾਲੀ ਕਰਕੇ ਵਿੱਚੋਂ ਕੁਝ ਨਾ ਕੁਝ ਮਿਲ ਜਾਂਦਾ ਹੁੰਦਾ ਹੈ। ਤੇ ਇਹਨਾਂ ਦੀ ਫਿਤਰਤ ਬਣ ਗਈ ਕਿ ਇਹ ਬਹੁਤ ਵੱਡੇ ਮੰਗਤੇ ਨੇ। ਬਹੁਤ ਲੋਕ ਨੇ ਜਿਹੜੇ ਮੰਗਤਿਆਂ ਨੂੰ ਟਿੱਚਰਾਂ ਕਰਦੇ ਨੇ ਜਾਂ ਮੰਗਤਿਆਂ ਤੇ ਕਹਾਵਤਾਂ ਬਣ ਗਈਆਂ, ਮੁਹਾਵਰੇ ਬਣ ਗਏ। ਇੱਕ ਮੰਗਤੇ ਉਹ ਨੇ ਜਿਹੜੇ ਮੰਦਰ ਦੇ ਬਾਹਰ ਬੈਠੇ ਨੇ, ਭਿਖਾਰੀ ਬਣ ਕੇ ਲੋਕਾਂ ਦੇ ਕੋਲੋਂ 2-2, 4-4 ਰੁਪਈਏ ਮੰਗਦੇ ਨੇ। ਤੇ ਇਹ ਉਹ ਮੰਗਤੇ ਨੇ ਜਿਹੜੇ ਮੰਦਰ ਦੇ, ਗੁਰਦੁਆਰੇ ਦੇ ਅੰਦਰ ਜਾ ਕੇ ਮੰਗਤੇ ਨੇ। ਇਹਨਾਂ ਦਾ ਮੰਗਣਾ ਕਰੋੜਾਂ ਅਰਬਾਂ ਰੁਪਈਆ ਹੈ। ਤੇ ਹੁਣ ਇਹ ਜਿਹੜਾ ਦਲਾਲਪੁਣਾ ਕਰ ਰਹੇ ਨੇ ਬਾਰਡਰਾਂ ਤੇ ਬਹਿ ਕੇ, ਕੇਵਲ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੇ ਨੇ। ਇਹਨੂੰ ਪਤਾ ਹੈ ਕਿ ਹਰਿਆਣੇ ਦੇ ਬਾਰਡਰ ਨੇ ਤੇ ਹਰਿਆਣੇ ਵਿੱਚ ਇਲੈਕਸ਼ਨ ਹੋਣੀ ਹੈ, ਹੁਣ ਖੁੱਲ੍ਹੇ ਗੱਫੇ ਥੈਲੀਆਂ ਮਿਲਣੀਆਂ ਨੇ। ਇਹਨਾਂ ਨੂੰ ਕੋਈ ਮਤਲਬ ਨਹੀਂ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਪਾਣੀਆਂ ਦਾ ਮੁੱਦਾ ਹੈ, ਨਸ਼ੇ ਦਾ ਮੁੱਦਾ ਹੈ, ਬੇਰੁਜ਼ਗਾਰੀ ਦਾ ਮੁੱਦਾ ਹੈ, ਉਹਦੇ ਤੇ ਕਦੇ ਵੀ ਗੱਲ ਨਹੀਂ ਕਰਨਗੇ। ਦੂਜੀ ਗੱਲ, ਇਹਨਾਂ ਨੂੰ ਇਹ ਪੁੱਛੋ ਹਰਾਮਖੋਰਾਂ ਨੂੰ ਵੀ ਕੇਵਲ ਤੁਸੀਂ ਕਿਉਂ ਦੋ ਜਣੇ ਬੈਠੇ ਹੋ? ਪੰਜਾਬ ਦੀਆਂ 35-36 ਜਥੇਬੰਦੀਆਂ ਹੋਰ ਨੇ, ਤੁਸੀਂ ਦੋ ਕਿਉਂ ਬੈਠੇ ਹੋ? ਇਕੱਲਾ ਸਰਵਣ ਪੰਧੇਰ ਤੇ jagjitsinghdallewal। Jagjitsinghdallewal ਦੀ ਕਰਤੂਤ ਬਹੁਤ ਵਾਰੀ ਸਾਹਮਣੇ ਆਈ ਹੈ, ਕਰੋੜਾਂ ਰੁਪਈਆ ਲੈ ਕੇ ਇਹਨੇ ਸਮਝੌਤਾ ਕੀਤਾ ਹੋਇਆ। ਤੇ ਮੇਰਾ ਕਹਿਣ ਤੋਂ ਮਤਲਬ ਇਹ ਸੀ ਕਿ ਜਿਹੜੇ ਕਿਸਾਨ ਇਹਨਾਂ ਦੇ ਪਿੱਛੇ ਲੱਗੇ ਨੇ, ਬੈਠੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ। ਹੁਣ ਤਾਂ MSP ਦਾ ਮੁੱਦਾ ਹੀ ਹੈ ਨਹੀਂ। ਹੁਣ ਤਾਂ ਸ਼ਰੇਆਮ ਪਤਾ ਹੈ ਕਿ ਰਾਹੁਲ ਗਾਂਧੀ ਦੀ ਕਠਪੁਤਲੀ ਬਣ ਕੇ, ਉਹਦੇ ਦਲਾਲ ਬਣ ਕੇ ਇਹ ਬਾਰਡਰਾਂ ਤੇ ਬੈਠੇ ਆ। ਜਿਹੜੇ ਪੰਜਾਬ ਦੇ ਲੋਕ ਪਰੇਸ਼ਾਨ ਹੋ ਰਹੇ ਨੇ, ਭਾਵੇਂ ਸ਼ੰਭੂ ਬਾਰਡਰ ਦੀ ਗੱਲ ਹੋਵੇ, ਭਾਵੇਂ ਖਨੌਰੀ ਬਾਰਡਰ ਦੀ ਗੱਲ ਹੋਵੇ, ਤੇ ਉਹ ਪਿੱਟਦੇ ਨੇ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਇਹਨਾਂ ਤੋਂ ਥੋੜ੍ਹਾ ਬਹੁਤਾ ਸੰਚੇਤ ਹੋ ਜਾਓ। ਇਹ ਬਹੁਤ ਵੱਡਾ ਮਾਫੀਆ ਹੈ, ਲੁੱਟ ਕੇ ਖਾ ਗਏ ਪੰਜਾਬ ਨੂੰ ਪਹਿਲਾਂ ਵੀ ਤੇ ਹੁਣ ਵੀ। ਤੇ ਇਹ ਦੋ ਬੰਦੇ ਕੇਵਲ ਧਰਨਿਆਂ ਦੇ ਵਿੱਚ ਸਭ ਤੋਂ ਅੱਗੇ ਆਉਂਦੇ ਆ। ਇਹਨਾਂ ਤੁਸੀਂ ਬਿਜ਼ਨਸ ਦੇਖੋ, ਇਹਨਾਂ ਦੀ ਪ੍ਰਾਪਰਟੀ ਵੇਖੋ, ਇਹਨਾਂ ਦੇ ਪਰਿਵਾਰ ਵੇਖੋ, ਕਾਰੋਬਾਰ ਦੇਖੋ ਕਿੱਡੇ ਵੱਡੇ ਨੇ, ਕਿੱਥੋਂ ਇੰਨਾ ਕੁਝ ਆ ਰਿਹਾ। ਇਹਦਾ ਮਤਲਬ ਇਹ ਹੈ ਕਿ ਦਲਾਲੀ ਕਰਕੇ ਕਿਸਾਨਾਂ ਦੇ ਨਾਲ ਜਾਂ ਸਰਕਾਰਾਂ ਦੇ ਨਾਲ ਇਹਨਾਂ ਨੇ ਆਪਣੀਆਂ ਬੈਂਕਾਂ ਭਰੀਆਂ ਹੋਈਆਂ। ਸ਼ਰੇਆਮ ਪਤਾ ਲੋਕਾਂ ਨੂੰ ਕਿ ਹੁਣ MSP ਦਾ ਮੁੱਦਾ ਬਿਲਕੁਲ ਨਹੀਂ ਹੈਗਾ। ਇਹ ਸਰਕਾਰ ਨੇ MSP 13-14 ਫਸਲਾਂ ਤੇ ਗਰੰਟਡ ਤੌਰ ਤੇ ਦੇ ਦਿੱਤੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।